ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ YouTube channel ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਇਹ ਗਮਲੇ ਦੀ ਵੀਡੀਓ ਬਣਾਉਣੇ ਆ, ਜਿਸ ਤਰੀਕੇ ਨਾਲ ਆਪਾਂ ਇਹਨੂੰ ਬਣਾਇਆ ਹੋਇਆ। ਇਹ ਤੇ ਆਪਾਂ ਕੋਈ ਖਰਚਾ ਨਹੀਂ ਕੀਤਾ ਹੋਇਆ, ਸਿਰਫ ਆਪਾਂ ਘਰ ਦੇ ਵੇਸਟ ਮਟੀਰੀਅਲ ਤੋਂ ਹੀ ਬਣਾਇਆ, ਬੇਕਾਰ ਚੀਜ਼ਾਂ ਤੋਂ ਬਿਲਕੁਲ। ਥੋੜ੍ਹਾ ਜਿਹਾ ਆਪਾਂ ਮਿਹਨਤ ਕੀਤੀ ਆਪਣੀ। ਦੇਖੋ, ਬਹੁਤ ਹੀ ਪਿਆਰਾ ਇਹ ਬਣਿਆ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਪਸੰਦ ਆਵੇ ਸ਼ੇਅਰ ਤੇ ਲਾਈਕ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਇਹ ਕਿਹੋ ਜਿਹਾ ਲੱਗਿਆ ਸਾਡਾ ਗਮਲਾ ਬਣਾਇਆ ਹੋਇਆ। ਦੇਖੋ, ਇਹ ਚਾਰ ਚੁਫੇਰੇ ਤੁਹਾਨੂੰ ਦਿਖਾਉਣੇ ਆ। ਚਲੋ ਜੀ, ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਇਹ ਆਪਾਂ ਲਾਇਆ ਹੋਇਆ ਵਿੱਚ ਪੌਦਾ। ਚਲੋ ਜੀ, ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਆਪਾਂ ਬੂਟੀ ਲਾਈ ਹੈ ਰੰਗ ਬਰੰਗੇ, ਦੇਖੋ ਇਹ ਹੋਰ ਤਰੀਕੇ ਦੀ, ਇਹੋ ਜਿਹੇ ਪੱਤੇ ਆ। ਚਲੋ ਜੀ, ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਲਓ ਜੀ, ਆਪਾਂ ਇਹ ਪੁਰਾਣੇ ਗਮਲੇ ਨੂੰ ਤੇ ਆਪਾਂ ਬਣਾਉਣੇ ਨਵਾਂ। ਇਹ ਆਪਾਂ ਧੋ ਲਿਆ। ਇਹ ਪਹਿਲਾਂ ਇਹਦੇ ਵਿੱਚ ਬੂਟੇ ਲੱਗੇ ਹੋਏ ਸੀਗੇ। ਇਹ ਆਪਾਂ ਲਏ ਆ ਦੀਵੇ, ਆਪਣੇ ਕੋਲ ਵਾਧੂ ਪਏ ਸੀ, ਇਹ ਆਪਾਂ ਭੰਨ ਲਏ। ਇਹ ਲਾਵਾਂਗੇ ਇਹਦੇ ਉੱਤੇ। ਇਹ ਲਈ ਆਪਾਂ ਗਲੂ ਗਨ। ਹੁਣ ਤੁਹਾਨੂੰ ਲਾਉਣਾ ਦੱਸਦੇ। ਇਹ ਤੁਸੀਂ ਫੈਵੀਕੋਲ ਨਾਲ ਵੀ ਲਾ ਸਕਦੇ ਹੋ ਇਸ ਤਰੀਕੇ ਨਾਲ।
ਇਸ ਤਰੀਕੇ ਨਾਲ ਚਪੇਈ ਚੱਲੋ। ਇਹ ਤੁਹਾਨੂੰ ਅਸੀਂ ਲਾ ਕੇ ਫਿਰ ਸਾਰੇ ਤੇ ਦਿਖਾਉਣੇ ਹੈ। ਇਸ ਤਰ੍ਹਾਂ ਲਾ ਲਓ। ਚਲੋ ਜੀ, ਲਾ ਕੇ ਦਿਖਾਉਣੇ। ਲਓ ਜੀ, ਆਪਾਂ ਲਾ ਲਏ ਇਹ ਦੀਵੇ ਚਾਰ ਚਫੇਰੇ। ਹੁਣ ਆਪਾਂ ਲਈਏ ਬੋਲ ਪੁੱਟੀ, ਇਹਦੇ ਵਿੱਚ ਪਾਣੀ ਪਾ ਕੇ ਸੰਨਾਂ ਦੇ ਵਿੱਚ ਵੀ ਪਾਵਾਂਗੇ ਆਪਾਂ। ਲਓ ਜੀ, ਆਪਾਂ ਬੋਲ ਪੁੱਟੀ ਘੋਲ ਲਈ। ਤੁਸੀਂ ਇਸੇ ਤਰੀਕੇ ਨਾਲ ਵੀ ਰੱਖ ਸਕਦੇ ਹੋ, ਇੱਥੇ ਰੰਗ ਕਰ ਸਕਦੇ ਹੋ ਇਹਨਾਂ ਤੇ, ਐਂ ਵੀ ਰੱਖ ਸਕਦੇ ਹੋ। ਅਸੀਂ ਬੋਲ ਪੁੱਟੀ ਪਾਵਾਂਗੇ ਵਿੱਚ, ਤੁਸੀਂ ਸੀਮੈਂਟ ਵੀ ਪਾ ਸਕਦੇ ਹੋ ਇਸ ਤਰੀਕੇ ਨਾਲ। ਆਹ ਸੰਨਾਂ ਦੇ ਵਿੱਚ ਤੁਸੀਂ ਐਂ ਪਾ ਸਕਦੇ ਹੋ। ਤੇ ਤੁਸੀਂ ਖਾਲੀ ਵੀ ਰੱਖ ਸਕਦੇ ਹੋ, ਇਹ ਤੁਹਾਡੀ ਮਰਜ਼ੀ ਹੈ। ਇਹ ਸਾਰੇ ਸੰਨਾਂ ਤੇ ਲਾ ਕੇ ਆਪਾਂ ਤੁਹਾਨੂੰ ਫਿਰ ਦਿਖਾਉਂਦੇ ਆ। ਇਹ ਉੱਤੋਂ ਪੂੰਝ ਦਿਆਂਗੇ ਆਪਾਂ ਜਿਹੜੀ ਵੱਧ ਲੱਗੀ ਹੋਈ ਹੈ। ਲਓ ਜੀ, ਆਪਾਂ ਲਾ ਲਈ ਸਾਰੇ, ਦੇਖੋ। ਤੇ ਇਹਨੂੰ ਆਪਾਂ ਫਿਰ ਸੁੱਕ ਜਾਣ ਦੇ, ਫਿਰ ਇਹਨੂੰ ਆਪਾਂ ਲਾ ਦਿਆਂਗੇ।
ਇਹਨੂੰ ਸੁੱਕਣ ਲਈ ਰੱਖਦੇ ਆ। ਚਲੋ ਜੀ, ਇਹ ਆਪਣਾ ਸੁੱਕ ਗਈ ਬੋਲ ਪੁੱਟੀ ਲਾਈ ਸੀ ਜਿਹੜੀ। ਹੁਣ ਆਪਾਂ ਇਹ ਬੱਠਲ 'ਚ ਪਾਣੀ ਦੇ ਇਹ ਰੇਗ ਮਾਰਨ ਨਾਲ ਆਪਾਂ ਇਹ ਸਾਰੀ ਵੀ ਜਿਹੜੀ ਉੱਤੇ ਉੱਤੇ ਲੱਗੀ ਸਾਫ਼ ਕਰ ਲਾਂਗੇ। ਦੇਖੋ, ਇਸ ਤਰੀਕੇ ਨਾਲ ਆਪਾਂ ਸਾਰੀ ਇਹ ਸਾਫ਼ ਕਰ ਲਾਂਗੇ। ਐਂ ਆਪਾਂ ਇਹ ਸਾਰੇ ਕੱਢ ਲਾਂਗੇ। ਇਹਨੂੰ ਆਪਾਂ ਸਾਫ਼ ਕਰ ਲੈਂਦੇ ਹਾਂ ਫਿਰ। ਲਓ ਜੀ, ਆਪਾਂ ਇਹ ਸਾਰਾ ਲਾਹ ਲਿਆ ਉੱਤੋਂ ਇਹਨਾਂ ਦੇ ਦੀਵੇ ਜਿਹੜੇ ਆਪਾਂ ਲਾਏ ਸੀਗੇ, ਤੇ ਇਹਨਾਂ ਦੇ ਆਪਾਂ ਸੁੱਕ ਜਾਣ ਦੇ ਫਿਰ ਆਪਾਂ ਇਹਨਾਂ ਤੇ ਰੰਗ ਕਰਾਂਗੇ। ਤੇ ਇੱਥੇ ਵੀ ਆਪਾਂ ਹੁਣ ਲਾ ਲਾਂਗੇ ਦੀਵੇ ਜਿਹੜੇ ਰਹਿੰਦੇ ਆ। ਹਾਂ, ਇੱਥੇ ਕੰਨੀ ਤੇ ਲਾ ਲਾਂਗੇ ਕੁਛ ਨਾ ਕੁਛ, ਤੇ ਫਿਰ ਰੰਗ ਕਰਨ ਵੇਲੇ ਤੁਹਾਨੂੰ ਅਸੀਂ ਦਿਖਾਵਾਂਗੇ। ਸੁੱਕ ਜਾਣ ਦੇ ਫਿਰ ਰੰਗ ਕਰਾਂਗੇ। ਠੀਕ ਹੈ ਜੀ। ਲਓ ਜੀ, ਆਪਾਂ ਸਾਰੇ ਇਹ ਇਹਨਾਂ ਤੋਂ ਲਾਹ ਲਏ ਉੱਤੋਂ ਬੋਲ ਪੁੱਟੀ, ਤੇ ਇਹਨਾਂ ਤੇ ਆਪਾਂ ਕਲਰ ਕਰਦੇ ਹਾਂ ਹੁਣ। ਕਲਰ ਆਪਾਂ ਇਹ ਲਏ ਆ, ਇਹ ਲੀਲਾ, ਸਾਰੇ ਕਲਰ ਹੀ ਆਪਾਂ ਇਹ ਕਰਾਂਗੇ। ਰੈੱਡ ਹੈ, ਇਹ ਤੁਹਾਨੂੰ ਕਰਕੇ ਦਿਖਾਉਣੇ ਆ ਕਲਰ। ਪਹਿਲਾਂ ਤੁਹਾਨੂੰ ਰੈੱਡ ਕਲਰ ਕਰਕੇ ਦਿਖਾਉਣੇ ਆ। ਦੇਖੋ, ਤੁਸੀਂ ਇਹ ਬੋਲ ਪੁੱਟੀ ਵੀ ਲਾ ਸਕਦੇ ਹੋ, ਤੁਸੀਂ ਊਂ ਵੀ ਰੱਖ ਸਕਦੇ ਹੋ, ਤੁਸੀਂ ਬਿਨਾਂ ਕਲਰ ਕਰੇ ਵੀ ਰੱਖ ਸਕਦੇ ਹੋ, ਕਲਰ ਵੀ ਕਰ ਸਕਦੇ ਹੋ। ਦੇਖੋ, ਆਪਾਂ ਰੈੱਡ ਕਲਰ ਕਰ ਲਿਆ। ਹੁਣ ਆਪਾਂ ਨੀਲਾ ਕਲਰ ਕਰਦੇ ਹਾਂ। ਇਹ ਆਪਣਾ ਬੁਰਸ਼ ਲਿਬੜਿਆ ਹੋਇਆ, ਆਪਾਂ ਗਾਂਹ ਵੀ ਘਸਾ ਦਿਆਂਗੇ। ਹੁਣ ਆਪਾਂ ਇਹ ਪੀਲਾ ਕਰਦੇ ਹਾਂ।
ਆਪਾਂ ਇਹ ਰੰਗ ਬਰੰਗੇ ਸਾਰੇ ਕਰਕੇ ਫਿਰ ਤੁਹਾਨੂੰ ਦਿਖਾਉਣੇ ਆ ਅਸੀਂ ਵੀ ਅਸੀਂ ਕਿਸ ਤਰੀਕੇ ਨਾਲ ਕਰੇ ਆ। ਸਾਰੇ ਰੰਗ ਆਪਾਂ ਕਰ ਲੈਂਦੇ, ਆਪਣੇ ਕੋਲ ਇਹ ਵੀ ਹੈ, ਸੰਤਰੀ ਵੀ ਹੈ, ਬਰਾਊਨ, ਸਾਰੇ ਕਰ ਲੈਂਦੇ। ਲਓ ਜੀ, ਆਪਾਂ ਸਾਰੇ ਕਲਰ ਕਰ ਲਏ ਇਹਦੇ। ਦੇਖੋ ਕਿੱਡਾ ਪਿਆਰਾ ਲੱਗਦਾ। ਵਿੱਚ ਆਪਾਂ ਇਹ ਸਿਲਵਰ ਕਲਰ ਕੀਤਾ ਹੋਇਆ, ਵੀ ਸਿਲਵਰ ਕਲਰ ਕੀਤਾ ਆਪਾਂ, ਉੱਪਰ ਵੀ ਆਪਾਂ ਸਿਲਵਰ ਕਲਰ ਕੀਤਾ। ਹੁਣ ਆਪਾਂ ਇਹਦੇ ਵਿੱਚ ਮਿੱਟੀ ਪਾਉਂਦੇ ਆ, ਫਿਰ ਪੌਦਾ ਲਾਉਂਦੇ ਆ। ਦੇਖੋ ਚਾਰ ਚੁਫੇਰੇ। ਇਹ ਆਪਾਂ ਦੀਵੇ ਹੀ ਲਾਏ ਆ, ਕਿਹੜਾ ਆਪਾਂ ਹੋਰ ਕੋਈ ਖਰਚ ਨਹੀਂ ਕੀਤਾ। ਹੁਣ ਆਪਾਂ ਇਹ 'ਚ ਮਿੱਟੀ ਪਾਉਂਦੇ। ਇਹ 'ਚ ਆਪਾਂ ਮਿੱਟੀ ਪਾ ਲੈਂਦੇ। ਆਪਾਂ ਇਹਦੇ ਵਿੱਚ ਮਿੱਟੀ ਪਾ ਲਈ। ਇਹ ਵਾਲਾ ਆਪਾਂ ਪੌਦਾ ਲਾਵਾਂਗੇ, ਦੇਖੋ ਇਹ ਵਾਲਾ। ਹੁਣ ਆਪਾਂ ਇਹਨੂੰ ਇਹਦੇ ਵਿੱਚ ਧਰਦੇ ਹਾਂ। ਦੇਖੋ ਜੀ, ਆਪਾਂ ਲਾਤਾ ਲਾਮੀ, ਆਪਾਂ ਮਿੱਟੀ ਪਾ ਦਿੰਦੇ ਹਾਂ। ਲਓ ਜੀ, ਆਪਾਂ ਇਹ 'ਚ ਪੌਦਾ ਲਾ ਲਿਆ। ਹੁਣ ਇਹ 'ਚ ਪਾਣੀ ਪਾਉਂਦੇ ਹਾਂ ਆਪਾਂ। ਹੁਣ ਆਪਾਂ ਇਹ 'ਚ ਬੂਟੀ ਲਾਉਂਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਇੱਕ ਤਾਂ ਆਹ ਵਾਲੀ ਇਹ ਲਾਉਂਦੇ ਆ ਤੇ ਇਹ ਵਾਲੀਆਂ। ਇੱਕ ਇਹ ਵਾਲੀ ਆਪਾਂ ਲਿਆਂਦੀਆਂ ਇਹ ਕਿਤੋਂ।
ਲਓ ਜੀ, ਆਪਾਂ ਲਾ ਲਿਆ, ਦੇਖੋ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਪਸੰਦ ਆਵੇ ਸ਼ੇਅਰ ਤੇ ਲਾਈਕ ਕਰੋ। ਦੇਖੋ ਜੀ, ਇਹ ਆਪਾਂ ਬੂਟੀ ਲਾ ਲਈ ਹੈ ਤੇ ਇਹ ਆਪਾਂ ਪੌਦਾ ਵੀ ਲਾ ਲਿਆ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਪਸੰਦ ਆਵੇ ਲਾਈਕ ਜ਼ਰੂਰ ਕਰਿਓ।